ਦੇਸ਼ ਦੇ ਬਹੁ ਚਰਚਿਤ 540 ਕਰੋੜ ਨਸ਼ਾ ਘੁਟਾਲੇ ਮਾਮਲੇ ਦੇ ਵਿੱਚ ਵੱਡਾ ਅਪਡੇਟ ਆਇਆ ਹੈ ਕਿ ਇਸ ਮਾਮਲੇ ਦੇ ਵਿੱਚ ਹੁਣ ਸਿਵਲ ਸਰਜਨ ਕਾਰਿਆਲੇ ਦੇ ਇੱਕ ਵੱਡੇ ਸਾਬਕਾ ਅਧਿਕਾਰੀ ਡਾਕਟਰ ਰਕੇਸ਼ ਸ਼ਰਮਾ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਤਾਂ NCB team ਵੱਲੋਂ ਲਗਾਤਾਰ 3 ਦਿਨ ਇਸ ਦੀ ਪੜਤਾਲ ਚੱਲਦੀ ਹੈ ਤਾਂ ਉਸ ਤੋਂ ਬਾਅਦ ਉਸ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਜਾਂਦਾ ਹੈ। ਤਾਂ ਦੱਸਣਾ ਚਾਹਾਂਗੇ ਕਿ ਇੱਥੇ ਪਹਿਲੇ ਉਹਨਾਂ ਵੱਲੋਂ ਇੱਕ ਇੰਟਰਮ ਬੇਲ ਜਿਹੜੀ ਹੈ ਉਹ ਲਾਈ ਗਈ ਸੀ ਤੇ ਉਸ ਤੋਂ ਬਾਅਦ ਇਹ ਹੁਕਮ ਜਾਰੀ ਕੀਤੇ ਗਏ ਸਨ ਕਿ ਉਸ ਨੂੰ ਜਿਹੜਾ ਹੈ NCB ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਜੁਆਇਨ ਕਰਨੀ ਪਏਗੀ। ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਇਨਵੈਸਟੀਗੇਸ਼ਨ ਜੁਆਇਨ ਕੀਤੀ ਜਾਂਦੀ ਹੈ ਤੇ ਜੁਆਇਨ ਕਰਨ ਤੋਂ ਬਾਅਦ ਜਿਹੜਾ ਹੈ ਐਂਡ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਦੱਸਣਾ ਚਾਹਾਂਗੇ ਕਿ ਇਸ ਮਾਮਲੇ ਦੇ ਵਿੱਚ ਇੱਕ ਯੂਟਿਊਬਰ ਅਤੇ ਅੰਮ੍ਰਿਤਸਰ ਦੇ ਦੋ ਵੱਡੇ ਹਸਪੀਟਲ ਜੋ ਹੈ ਉਹਨਾਂ ਨੂੰ ਕਾਬੂ ਕੀਤਾ ਗਿਆ ਹੈ, ਜਿਸ ਦੇ ਵਿੱਚ ਕਿ ਕਾਰਪੋਰੇਟ ਹਸਪੀਟਲ ਅਤੇ ਲਾਈਫ ਕੇਅਰ ਹਸਪੀਟਲ ਦੋ ਵੱਡੇ ਨਾਮ ਨੇ, ਜਿਹਦੇ ਵਿੱਚ ਕਿ ਉਹਨਾਂ ਦੇ ਡਾਕਟਰਸ ਜਿਹੜੇ ਨੇ ਉਹ ਆਲਰੇਡੀ ਜੇਲ੍ਹ ਦੇ ਵਿੱਚ ਨੇ, ਜਿਹਦੇ ਵਿੱਚ ਕਿ ਕਾਰਪੋਰੇਟ ਹਸਪੀਟਲ ਦੀ ਤਕਰੀਬਨ 25 ਕਰੋੜ ਰੁਪਏ ਦੀ ਪ੍ਰਾਪਰਟੀ ਨੂੰ ਸੀਲ ਵੀ ਕੀਤਾ ਜਾ ਚੁੱਕਾ ਹੈ, ਜਿਸ ਦੇ ਵਿੱਚ ਇੱਕ ਭਿੱਖੀਵਿੰਡ ਅਤੇ ਇੱਕ ਅੰਮ੍ਰਿਤਸਰ ਦਾ ਹਸਪੀਟਲ ਸ਼ਾਮਲ ਹੈ। ਤਾਂ ਇਸ ਮਾਮਲੇ ਦੇ ਵਿੱਚ ਸਭ ਤੋਂ ਵੱਡਾ ਨਾਮ ਚੱਲ ਰਿਹਾ ਸੀ ਰਕੇਸ਼ ਸ਼ਰਮਾ। ਰਕੇਸ਼ ਸ਼ਰਮਾ ਉਹ ਸ਼ਖਸ ਹੈ ਜਿਸ ਨੇ ਕਿ ਜਿਸ ਵੇਲੇ ਉਹ ਆਪਣੀ ਡਿਊਟੀ ਤੇ ਸੀ ਤਾਂ ਉਸ ਵੇਲੇ ਉਹ ਕੰਮ ਕਰਦੇ ਸੀ, ਤਾਂ ਉਸ ਤੋਂ ਬਾਅਦ ਜਦੋਂ ਉਹ ਰਿਟਾਇਰ ਹੁੰਦੇ ਨੇ ਤਾਂ ਉਸ ਤੋਂ ਬਾਅਦ ਯੂਟਿਊਬਰ ਦੇ ਨਾਲ ਉਹਨਾਂ ਦੇ ਲਗਾਤਾਰ ਲਿੰਕ ਚੱਲਦੇ ਨੇ। ਤਾਂ ਉਸ ਤੋਂ ਬਾਅਦ ਕਾਫੀ ਵੀਡੀਓਜ਼ ਵੀ ਸਾਹਮਣੇ ਆਈਆਂ ਸੀ ਜਿਸ ਦੇ ਵਿੱਚ ਕਿ ਉਹ ਤੱਥਾਂ ਤੇ ਬੈਠ ਕੇ ਪੜਤਾਲ ਕਰਨ ਦੀ ਗੱਲ ਆਪਣੇ ਵੱਲੋਂ ਕਹਿੰਦੇ ਨਜ਼ਰ ਆਏ ਸੀ। ਲੇਕਿਨ ਉਸ ਤੋਂ ਬਾਅਦ ਜਦੋਂ ਦੇਸ਼ ਦੇ ਵਿੱਚ ਇੱਕ ਬਹੁਤ ਵੱਡਾ ਨੈਟਵਰਕ 540 ਕਰੋੜ ਦਾ ਫੜਿਆ ਜਾਂਦਾ ਹੈ ਤਾਂ ਉਸ ਦੇ ਵਿੱਚ ਉਸ ਦੇ ਤਾਰ ਜਿਹੜੇ ਨੇ ਯੂਟਿਊਬਰ ਨਾਲ ਜੁੜਦੇ ਨੇ। ਤੇ ਉਸ ਤੋਂ ਬਾਅਦ ਜਦੋਂ ਇਨਵੈਸਟੀਗੇਸ਼ਨ ਅੱਗੇ ਵਧੀ ਤਾਂ ਇਹ ਗੱਲ ਸਾਹਮਣੇ ਆਈ ਕਿ ਇਸ ਬਾਬਤ ਦੇ ਵਿੱਚ ਡਾਕਟਰ ਰਕੇਸ਼ ਸ਼ਰਮਾ, ਜੋ ਕਿ CivilHospital ਦੇ ਸਾਬਕਾ ਅਧਿਕਾਰੀ ਵੀ ਨੇ ਔਰ ਡਾਕਟਰ ਵੀ ਨੇ, ਤਾਂ ਉਹਨਾਂ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ ਹੈ। ਲੰਬੀ ਇਨਵੈਸਟੀਗੇਸ਼ਨ ਚੱਲੀ ਔਰ ਇਸ ਬਾਬਤ ਤੁਹਾਨੂੰ ਦੱਸਣਾ ਚਾਹਾਂਗੇ ਕਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਵੀ ਟਵੀਟ ਕੀਤਾ ਗਿਆ ਸੀ। ਤਾਂ ਫਿਲਹਾਲ ਇਸ ਦੀ ਜੜ੍ਹਾਂ ਜਿਹੜੀਆਂ ਨੇ ਲਗਾਤਾਰ ਹੋਰ ਵਧਦੀਆਂ ਨਜ਼ਰ ਆ ਰਹੀਆਂ ਨੇ। ਦੱਸਣਾ ਚਾਹਾਂਗੇ ਕਿ ਜਿਸ ਵੇਲੇ ਇਹ ਸਾਰਾ ਮਾਮਲਾ ਸਾਹਮਣੇ ਆਇਆ ਸੀ ਤਾਂ ਉਸ ਤੋਂ ਬਾਅਦ ਬਹੁਤ ਸਾਰੇ ਵੱਡੇ ਡਾਕਟਰਸ ਰਡਾਰ ਤੇ ਸੀ, ਬਹੁਤ ਸਾਰੇ ਵੱਡੇ ਹਸਪੀਟਲ ਰਡਾਰ ਤੇ ਆਏ ਜਿਨ੍ਹਾਂ ਕੋਲੋਂ ਕਿ ਇਨਵੈਸਟੀਗੇਸ਼ਨ ਕੀਤੀ ਗਈ। ਇਹਦੇ ਨਾਲ ਨਾਲ ਇਕੱਲੇ ਡਾਕਟਰ ਰਕੇਸ਼ ਸ਼ਰਮਾ ਹੀ ਨਹੀਂ ਬਲਕਿ ਸਿਵਲ ਸਰਜਨ ਕਾਰਿਆਲੇ ਦੇ ਦੋ ਜਿਹੜੇ ਹੋਰ ਮੁਲਾਜ਼ਮ ਨੇ ਉਹਨਾਂ ਦੇ ਉੱਤੇ ਵੀ ਇਸ ਵੇਲੇ ਗਾਜ ਗਿਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਵੱਡਾ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। NCB ਦੀ ਸਭ ਤੋਂ ਵੱਡੀ ਅੰਮ੍ਰਿਤਸਰ ਦੀ ਅਗਰ ਰੇਡ ਦੀ ਗੱਲ ਕਰੀਏ ਤਾਂ ਜੋ ਨਸ਼ੀਲੀ ਦਵਾਈਆਂ ਦਾ ਨੈਕਸਸ ਪੂਰੇ ਦੇਸ਼ ਦੇ ਅੰਦਰ ਚੱਲ ਰਿਹਾ ਸੀ, ਉਹਨਾਂ ਦਵਾਈਆਂ ਦੇ ਨੈਕਸਸ ਦੇ ਵਿੱਚ ਹੁਣ ਇੱਕ ਵੱਡੀ ਗ੍ਰਿਫਤਾਰੀ ਸਾਹਮਣੇ ਆਈ ਹੈ ਕਿ ਡਾਕਟਰ ਰਕੇਸ਼ ਸ਼ਰਮਾ ਨੂੰ NCB ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਤਾਂ ਉਹਨਾਂ ਨੂੰ ਜਿਹੜਾ ਹੈ ਰਿਮਾਂਡ ਤੇ ਲਿੱਤਾ ਗਿਆ ਹੈ। ਤਾਂ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਉਣ ਦੀ ਜਿਹੜੀ ਸੰਭਾਵਨਾ NCB ਵੱਲੋਂ ਜਤਾਈ ਜਾ ਰਹੀ ਹੈ। NCB ਦੇ ਅਧਿਕਾਰੀਆਂ ਨਾਲ ਜਦੋਂ ਸਾਡੀ ਗੱਲ ਹੋਈ ਤਾਂ ਆਫ the record ਬਹੁਤ ਸਾਰੀ ਗੱਲਾਂ ਕਰਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਇਹ ਜਿਹੜਾ ਨੈਟਵਰਕ ਹੈ ਦੇਸ਼ ਦੇ ਨਾਲ ਨਾਲ ਹੋਰ ਵੀ ਕਈ ਦੇਸ਼ਾਂ ਨਾਲ ਵੀ ਜੁੜਿਆ ਹੋ ਸਕਦਾ ਹੈ, ਇਸ ਦੇ ਤਾਰ ਜਿਹੜੇ ਨੇ ਜੁੜੇ ਹੋਏ ਸਾਹਮਣੇ ਆ ਰਹੇ ਨੇ। ਤਾਂ ਉਸ ਦੇ ਬਾਬਤ ਜਿਹੜਾ ਹੈ ਡਾਕਟਰ ਰਕੇਸ਼ ਸ਼ਰਮਾ ਦੀ ਗ੍ਰਿਫਤਾਰੀ ਹੋ ਪਾਈ ਹੈ। ਉਹਨਾਂ ਨੇ ਕਿਹਾ ਕਿ ਇਸ ਦੀ ਮਿਲੀ ਭਗਤ ਜਿਹੜੀ ਹੈ ਉਹ ਯੂਟਿਊਬਰ ਅਤੇ ਹੋਰ ਜਿਹੜੀ ਫਾਰਮਾ ਕੰਪਨੀ ਸੀ ਉਸ ਦੇ ਨਾਲ ਆਈ ਹੈ, ਜਿਸ ਤੋਂ ਬਾਅਦ ਜਿਹੜਾ ਹੈ ਪ੍ਰੋਪਰ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਇਸ ਨੂੰ ਕਾਬੂ ਕੀਤਾ ਗਿਆ ਹੈ। ਬਹੁਤ ਸਾਰੇ ਸਵਾਲ ਖੜੇ ਹੋ ਰਹੇ ਸਨ ਕਿ ਕੀ ਡਾਕਟਰ ਰਕੇਸ਼ ਸ਼ਰਮਾ ਕਿੱਥੇ ਹੈ, ਕਿਉਂਕਿ ਕਈ ਵਾਰ ਇਸ ਤਰ੍ਹਾਂ ਦੀ ਗੱਲਾਂ ਆਈਆਂ ਸੀ ਕਿ ਉਹ ਸਰਕਾਰੀ ਗਵਾਹ ਬਣ ਰਹੇ ਨੇ, ਲੇਕਿਨ ਉਹ ਸਾਰੀਆਂ ਜਿਹੜੀਆਂ ਚਰਚਾਵਾਂ ਨੇ ਉਹਨਾਂ ਦੇ ਉੱਤੇ ਇਸ ਵੇਲੇ ਵਿਰਾਮ ਲੱਗਦਾ ਨਜ਼ਰ ਆ ਰਿਹਾ ਹੈ ਤੇ ਡਾਕਟਰ ਰਕੇਸ਼ ਸ਼ਰਮਾ ਇਸ ਵੇਲੇ NCB ਦੀ ਗਿਰਫਤ 'ਚ ਨੇ ਤੇ ਕੋਰਟ 'ਚ ਪੇਸ਼ ਕਰਕੇ ਰਿਮਾਂਡ ਵੀ ਲਿੱਤਾ ਗਿਆ ਹੈ। ਤੇ ਬਹੁਤ ਸਾਰੇ ਵੱਡੇ ਨਾਮ ਦੱਸਣਾ ਚਾਹਾਂਗੇ ਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਨਾਮ ਨੇ ਜਿਹੜੇ ਕਿ ਇਸ ਪੂਰੇ ਨੈਟਵਰਕ ਨੂੰ ਚਲਾਉਂਦੇ ਸਨ, ਉਹਨਾਂ ਬਾਰੇ ਵੱਡਾ ਖੁਲਾਸਾ ਹੋਣ ਦੀ ਉਮੀਦ ਜਤਾਈ ਜਾ ਸਕਦੀ ਹੈ। NCB ਦੇ ਰਡਾਰ ਤੇ ਇਸ ਵੇਲੇ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਕਿ ਇਸ ਕਾਰੋਬਾਰ 'ਚ ਸ਼ਾਮਲ ਸੀ, ਜਿਨ੍ਹਾਂ ਨੂੰ ਕਿ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਫੜਿਆ ਜਾ ਸਕਦਾ ਹੈ। NCB ਦੀ ਇੱਕ ਬਹੁਤ ਵੱਡੀ ਪੜਤਾਲ ਹੋਈ ਹੈ। ਦੱਸਣਾ ਚਾਹਾਂਗੇ ਕਿ NCB Amritsar unit ਵੱਲੋਂ 540 ਕਰੋੜ ਦੇ ਕਰੀਬ ਦਾ ਜਿਹੜਾ ਇੱਕ ਫਾਰਮਾ ਡਰੱਗ ਨੈਟਵਰਕ ਦਾ ਪਰਦਾਫਾਸ਼ ਕੀਤਾ ਗਿਆ ਸੀ, ਜਿਸ ਦੇ ਵਿੱਚ ਕਿ ਇੱਕ ਨਾਮ ਸਾਹਮਣੇ ਆ ਰਿਹਾ ਸੀ, ਐਂਡ ਤੇ ਉਸ ਦੀ ਵੀ ਗ੍ਰਿਫਤਾਰੀ ਹੋਈ ਹੈ। ਤਾਂ ਫਿਲਹਾਲ ਕੀ ਰਾਜ ਸਾਹਮਣੇ ਆਉਂਦੇ ਨੇ, ਕਿਹੜੇ ਕਿਹੜੇ ਲੋਕ ਨਾਲ ਨੇ, ਕੀ ਕੀ ਚੀਜ਼ਾਂ ਸਾਹਮਣੇ ਆਉਂਦੀਆਂ, ਕਿਹੜੇ ਕਿਹੜੇ ਫੈਕਟ ਨੇ, ਪੈਸੇ ਕਿੱਧਰ ਗਏ, ਕਿਵੇਂ ਆਏ, ਕਿਵੇਂ ਦਵਾਈਆਂ ਦੀ ਡਿਲੀਵਰੀ ਹੋਈ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਗ੍ਰਿਫਤਾਰੀ ਦੇ ਨਾਲ ਇਸ ਕੇਸ ਨੂੰ ਇੱਕ ਵਾਰ ਫਿਰ ਹਵਾ ਲੱਗਦੀ ਨਜ਼ਰ ਆ ਰਹੀ ਹੈ।